ਦਾ ਵੀ ਬਰਾਵਾ ਹੀ ਕਰਾਤੀ ਗਿਆ ਹੈ ਹੈ ਬੜੀ ਦਾਸ ਹੈ ਹਾਂ ਦਾ ਉਹ ਸੰਗੀ ਖੜੀ ਉੱਥੇ ਪਤਾਨ ਤੇ ਮੀਂਹ ਪਰ ਨਾਲ ਸੀ ਉਹ ਗਿਆ ਨਾ ਫਿਰ ਦੁਬਾਰਾ ਬਾਰਿਸ਼ ਹੋ ਗਿਆ ਫਿਰ ਆ ਗਿਆ ਮੈਂ ਪਾਣੀ ਚਲੋ ਕੋਈ ਕੋਈ ਹੋਰ ਹੋਵੇ ਨਾ ਤੋ ਨਾ ਕੱਲ ਤੱਕ ਗਿਆ ਉਹਨੇ ਬੜੀ ਜਿਹੜੀ 3 ਕਿੰਨੇ ਕਿੱਲੇ ਪੰਜ ਟਰਾਲੀਆਂ ਨੂੰ ਕੱਲ ਕਹੇ ਸੀ ਨਹੀਂ ਬਸ ਕੋਈ ਨਾ ਲੈ ਕੇ ਆਜਾ ਹਾਂ ਥੋੜਾ ਗਿੱਲਾ ਹੈ ਕੋਈ ਨੀ ਤੈਨੂੰ ਕਢਾ ਦੇਨੇਗਾ ਹਾਂ ਬਸ ਥੋੜਾ ਇਹੇ ਸਿੱਕੜ ਦਿੱਤਾ ਕਰਦਾ ਫੋਨ ਵੜਾ ਲਓ ਹੋਰ ਠੀਕ ਆਜੇ ਸੁਣ ਲੈ ਨਬੀਰ ਆਜੇ ਸੁਣ ਲੈ ਨਬੀਰ ਜੀ ਮੈਮ ਹਾਂਜੀ ਨਮਸਕਾਰ ਜੀ ਮੈਂ ਪੂਜਾ ਲੂਤਾ ਸੱਚ ਦੇਵਾ ਕਾਉਂਸਲਰ ਆਮ ਆਦਮੀ ਪਾਰਟੀ ਫਾਜ਼ਿਲਕਾ ਪਰ ਨਾਲ ਹੀ ਜਨਰਲ ਸਕੱਤਰ ਡਾਕਟਰ ਬੀਰੀ ਸਚਦੇਵਾ ਮੋਰਲ ਵੈਲਫੇਅਰ ਸੁਸਾਇਟੀ ਅ ਹਲ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬੇਸ਼ੱਕ ਜਿਹੜਾ ਇਹ ਪਾਣੀ ਦਾस्तर ਘਟਦਾ ਜਾ ਰਿਹਾ ਲੇਕਿਨ ਲੋਕਾਂ ਦੀ ਜਿਹੜੀ ਮੁਸ਼ਕਲਾਂ ਨੇ ਉਹ ਕਿਤੇ ਨਾ ਕਿਤੇ ਘਟੀਆਂ ਨਹੀਂ ਬਲਕਿ ਹੋਰ ਵਧੀਆਂ ਹੀ ਨੇ ਲੋਕਾਂ ਕੇ ਬੜੀ ਵੱਡੀ ਚਿੰਤਾ ਹੁੰਦੀ ਏ ਕਿ ਆਪਣੇ ਪਸ਼ੂਆਂ ਵਾਸਤੇ ਜਿਹੜਾ ਇਹ ਚਾਰਾ ਇਕੱਠਾ ਕਰਨ ਦੀ ਜਾਂ ਆਪਣੇ ਘਰਾਂ ਦੀ ਸਫਾਈ ਕਰਨ ਦਾ ਔਰ ਦੁਬਾਰਾ ਤਵਸੀਬਾ ਕਰਨ ਦਾ ਔਰ ਮੇਰੀ ਮੇਰੇ ਵੱਲੋਂ ਮੇਰੀ ਟੀਮ ਵੱਲੋਂ ਮੇਰੀ ਸਾਈਟੀ ਦੇ ਸਾਰੇ ਮੈਂਬਰਾਂ ਵੱਲੋਂ ਸਾਰੇ ਉਦੇਦਾਰਾਂ ਸੇਵਾ ਨਵਾਂ ਵੱਲ ਲਗਾਤਾਰ ਜਿਹੜੀ ਇਹ ਹਲ ਪ੍ਰਭਾਵਿਤ ਇਲਾਕਿਆਂ ਦੇ ਸਰਦੀ ਪਿੰਡਾਂ ਦੇ ਲੋਕਾਂ ਵਾਸਤੇ ਜਿਹੜੀ ਸੇਵਾਏ ਉਹ ਲਗਾਤਾਰ ਜਾਰੀ ਏ ਔਰ ਅੱਜ ਵੀ ਸਾਡੇ ਕੋਲੋਂ ਟਾਣੀਮੋਨाराम ਤੋਂ ਚੱਕਰਵਿਲਾ ਤੋਂ ਤੇਜਰੋਹਿਲਾ ਤੋਂ ਰੇਤੀਆਲੀ ਪੈਣੀ ਤੋਂ ਗੁੱਧਰ ਪੈਣੀ ਤੋਂ ਗੁਲਾਬਾ ਪੈਣੀ ਤੋਂ ਜਿਹੜੇ ਵਕਤ ਤੱਕ ਪਿੰਡਾਂ ਤੋਂ ਜਿਹੜੇ ਸੜੇ ਕੋਲ ਵੀਰ ਇੱਥੇ ਪਹੁੰਚੇ ਹੋਏ ਨੇ ਔਰ ਸਾਈਟੀ ਦੇ ਉਧੇਦਾਰ ਸੁਭਾਸ਼ ਕੰਬੋਜ ਜੀ ਜੋ ਕਿ ਸਾਡੀ ਸਾਈਟੀ ਦੇ ਸੈਕਟਰੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਜਿਹੜੀ ਪੱਠਿਆ ਦੀ ਸੇਵਾ ਦਿੱਤੀ ਜਾ ਰਹੀ ਏ ਔਰ ਕਿਸੇ ਨੂੰ ਅਗਰ ਆਨਵਲ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਸੇਵਾ ਦੀ ਜ਼ਰੂਰਤ ਹੋਵੇਗੀ ਤਾਂ ਸਾਡਾ ਨੰਬਰ 9563136000 ਤੋਂ ਸਾਨੂੰ ਉਹਦੇ ਸੰਪਰਕ ਕਰ ਸਕਦੇ ਹੋ ਸਾਡੀ ਟੀਮ ਜਿਹੜੀ ਹੈ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਹ ਕਦਮ ਹਾਜ਼ਰ ਹੋਵੇਗੀ ਧੰਵਾਦ ਜੀ ਹਾਂਜੀ ਸਰ ਨਮਸਕਾਰ ਜੀ ਮੈਂ ਸੁਭਾਸ਼ ਕੰਬੋਜ ਸੈਕਟਰੀ ਮੈਂ ਆਪਣੇ ਬੀੜੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਤੋਂ ਔਰ ਅੱਜ ਜੋ ਪੱਠੇ ਦੀ ਸੇਵਾ ਅਸੀਂ ਕਰ ਰਿਹਾ ਅੱਜ ਮੈਨੂੰ ਸਵੇਰ ਮੈਮ ਦਾ ਫੋਨ ਆਇਆ ਸੀ ਕਿ ਆਪਾਂ ਨੂੰ ਪੱਠੇ ਚਾਹੀਦੇ ਨੇ ਕੁਝ ਔਰ ਮੈਂ ਇਹਨਾਂ ਨੂੰ ਮੈਸੇਜ ਲਾਤਾ ਕਿ ਆਪਣੇ ਕੋਲ ਪੱਠੇ 4 ਕਿੱਲੇ ਲਗਭਗ ਪੱਠੇ ਖੜੇ ਨੇ ਜਿੰਨੀ ਵੀ ਜ਼ਰੂਰਤ ਹੈ 10 ਟਰਾਲੀ ਜ਼ਰੂਰਤ ਹੈ 15 ਟਰਾਲੀ ਜ਼ਰੂਰਤ ਹੈ ਅਸੀਂ ਬਾਰਡਰ ਪੱਟੀ ਦੇ ਜੋ ਸਾਡੇ ਪੈਣ ਭਰਾ ਇਸ ਟਾਈਮ ਮੁਸੀਬਤ ਵਿੱਚ ਨੇ ਜਿੰਨਾਂ ਕੋਲ ਪੱਠੇ ਜਾਂ ਚਾਰਾ ਨਹੀਂ ਪਹੁੰਚ ਰਿਆ ਉਹਨਾਂ ਸਾਰਿਆਂ ਦਾ ਉਹਨਾਂ ਸਾਰਿਆਂ ਨਾਲ ਕੰਟੈਕਟ ਕਰਕੇ ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਵੀ ਜਿਹਨੂੰ ਟਰਾਲੀ ਲੋਡ ਹੈ ਟਰਾਲੀ ਦੇ ਰਿਹਾ ਜਿਹਨੂੰ ਦੋ ਟਰਾਲੀ ਲੋਡ ਹੈ ਜਿਹਨੂੰ ਪ ਨੇ ਵੀ ਅੱਜ ਇਹਨਾਂ ਨੂੰ ਦੋ ਟਰਾਲੀਆਂ ਸੀ ਪੱਠੇ ਦੇਤੇ ਔਰ ਪੰਜ ਟਰਾਲੀਆਂ ਲਗਭਗ ਅਸੀਂ ਇਹਨਾਂ ਨੂੰ ਕੱਲ ਕਹਿ ਬੀ ਤੁਸੀਂ ਕੱਲ ਲੈ ਜਾਇਓ ਕਿਉਂਕਿ ਟਾਈਮ ਸ਼ਾਮ ਹੋ ਜਾਏਗੀ ਔਰ ਜਿੰਨੀ ਵੀ ਜ਼ਰੂਰਤ ਹੋਏਗੀ ਪੱਟਿਆਂ ਦੀ ਸਾਡੀ ਸੁਸਾਇਟੀ ਹਮੇਸ਼ਾ ਤਿਆਰ ਖੜੀ ਹੈ ਬਾਰਡਰ ਪੱਟੀ ਨੂੰ ਘਬਰਾਨ ਦੀ ਲੋੜ ਨਹੀਂ ਹੈ ਜੋ ਵੀ ਪੱਠੇ ਚਾਰਾ ਜੋ ਜ਼ਰੂਰਤ ਹੈ ਸਾਡੇ ਮੈਮ ਪੂਜਾ ਲੁਥਰਾ ਦੇ ਆਫਿਸ ਕੰਟੈਕਟ ਕਰੋ ਤੁਹਾਨੂੰ ਸਾਰੀ ਚੀਜ਼ ਮਿਲ ਜਾਊਗੀ ਜਿ ਚਾਹੇ ਰਾਸ਼ਨ ਦੀ ਜ਼ਰੂਰਤ ਹੈ ਚਾਹੇ ਪੱਠੇ ਦੀ ਜ਼ਰੂਰਤ ਹੈ ਫਿਲਹਾਲ ਸਾਡੇ ਕੋਲ ਆ ਚਾਰ ਕਿੱਲੇ ਪੱਠੇ ਖੜੇ ਨੇ ਜੋ ਕਿ ਅਸੀਂ ਇਹਨਾਂ ਹੜਪੀੜਾਂ ਦੀ ਸੇਵਾ ਵਿੱਚ ਮੈਮ ਪੂਜਾ ਲੁਥਰਾ ਦੇ ਥਰੂ ਅਸੀਂ ਜਿਹੜਾ ਉਹ ਹੜਪੀੜ ਤੁਹਾਨੂੰ ਇਹ ਪੱਠੇ ਪ੍ਰੋਵਾਈਡ ਕਰਾ ਰਹੇ ਹਾਂ ਔਰ ਅਸੀਂ ਧੰਨਵਾਦ ਵੀ ਕਰਦੇ ਹਾਂ ਮੈਮ ਦਾ ਕਿ ਉਹਨਾਂ ਨੇ ਇਹਨਾਂ ਜੋ ਹੜਪੀੜ ਤੇ ਲੋਕ ਨੇ ਉਹਨਾਂ ਨੂੰ ਉਹਨਾਂ ਦੀ ਬਾਹ ਫੜ ਕੇ ਉਹਨਾਂ ਦੀ ਮਦਦ ਕੀਤੀ ਹੈ ਔਰ ਇਸ ਮੁਸੀਬਤ ਦੀ ਘ ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਕਰਮ ਸਿੰਘ ਹੈ ਜੀ ਮੈਂ ਪਿੰਡ ਤੇਜਰ ਵਿਲਾ ਦਾ ਸਾਬਕਾ ਸਰਪੰਚ ਬੱਗੂ ਸਰਪੰਚ ਦਾ ਮੁੰਡਾ ਤੇ ਮੈਂ ਉਹਨਾਂ ਨੂੰ ਪਿਛਲੇ ਦਿਨ ਪਹਿਲਾਂ ਫੋਨ ਕਰਿਆ ਸੀ ਅਸੀਂ ਮਤਲਬ ਇਸ ਤਰ੍ਹਾਂ ਪੱਠੇ ਸਾਨੂੰ ਚਾਹੀਦੇ ਨੇ ਮੈਡਮ ਕਹਿੰਦੇ ਸਾਨੂੰ ਆਪ ਹੀ ਮੈਡਮ ਨੇ ਫੋਨ ਕਰਿਆ ਸੀ ਕਹਿੰਦਾ ਕੋਈ ਨਾ ਤੁਸੀਂ ਲੈ ਜਾਓ ਪੱਠੇ ਆ ਮੈਡਮ ਨੇ ਪੱਠੇ ਉਡਵਾਇਆ ਤੇ ਉਹਨਾਂ ਸੀ ਇਸ ਵਾਰ ਪਿੰਡ ਲੈ ਕੇ ਜਾਵਾਂਗੇ ਮੈਡਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਮੈਡਮ ਪੂਜਾ ਲੁਥਰਾ ਜਿੰਦਾਬਾਦ ਮੈਡਮ ਪੂਜਾ ਲੁਥਰਾ ਜਿੰਦਾਬਾਦ ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਗੁਰਮੀਤ ਸਿੰਘ ਜੀ ਕਿਹੜੇ ਪਿੰਡੋਂ ਜੀ ਚੱਕ ਜੀ ਅੱਜ ਕਿੱਥੇ ਆਣਾ ਹੋਇਆ ਜੀ ਕਿਵੇਂ ਅੱਜ ਪਿੰਡ ਰਾਣਾ ਤੋਂ ਰਾਣਾ ਆਏ ਸੀਗੇ ਪਿੰਡ ਚੱਕ ਰੇਲਾ ਤੋਂ ਆਏ ਸੀ ਪਿੰਡ ਰਾਣਾ ਜੀ ਜੀ ਤੇ ਪੱਠਿਆਂ ਦੀ ਸਾਨੂੰ ਜ਼ਰੂਰਤ ਸੀਗੀ ਮੈਂ ਮੈਮ ਨੂੰ ਫੋਨ ਕੀਤਾ ਸੀਗਾ ਵੀ ਸਾਨੂੰ ਫੱਟੇ ਚਾਹੀਦੇ ਆ ਫਿਰ ਇਹਨਾਂ ਨੇ ਕਾਲ ਕੀਤੀ ਸਾਨੂੰ ਵਾਪਸ ਹੀ ਕਿ ਕਹਿੰਦੇ ਕੋਈ ਨਾ ਤੁਸੀਂ 5 ਟਰਾਲੀਆਂ 7 ਟਰਾਲੀਆਂ ਜਿੰਨੇ ਵੀ ਤੁਹਾਨੂੰ ਚਾਹੀਦੇ ਆ ਔਰ ਜਿਹੜੇ ਆਸ-ਪਾਸ ਦੇ ਲੋਕ ਵੀ ਆ ਮੈਂ ਉਹਨਾਂ ਨੂੰ ਵੀ ਕਹਿੰਨਾ ਜੇਕਰ ਤੁਹਾਨੂੰ ਜ਼ਰੂਰਤ ਹੈ ਜਿੰਨੇ ਵੀ ਟਰਾਲੀਆਂ ਦੀ ਜ਼ਰੂਰਤ ਹੈ ਪੱਠੇ ਦੀ ਜ਼ਰੂਰਤ ਹੈ ਜਾਂ ਕੋਈ ਫੀਡ ਦੀ ਜ਼ਰੂਰਤ ਹੈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਠੀਕ ਹੈ ਜੀ ਤੇ ਬਾਕੀ ਜੋ ਅਸੀਂ ਸਾਨੂੰ ਮੈਡਮ ਨੇ ਫੋਨ ਕੀਤਾ ਸੀਗਾ ਵੀ ਤੁਸੀਂ ਪੱਠੇ ਲੈ ਜਾਓ ਸਾਨੂੰ ਪੱਠੇ ਮਿਲ ਗਿਆ ਤੇ ਅਸੀਂ ਹੁਣ ਲੈ ਕੇ ਜਾ ਰਹੇ ਹਾਂ ਪੱਠੇ ਤੇ ਬਾਕੀ ਅੱਗੇ ਜਿਹੜੇ ਚੰਗੜ ਪੈਣੀ ਜੋ ਵੀ ਪਾਸ ਦੇ ਪਿੰਡ ਆ ਉਹਨਾਂ ਨੂੰ ਚਾਹੀਦੇ ਆ ਤੇ ਉਹ ਲੈ ਕੇ ਜਾ ਸਕਦੇ ਐ ਇੱਥੋਂ ਇਹਨਾਂ ਨਾਲ ਕੰਟੈਕਟ ਕਰ ਲੈਣਾ ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਹੈ ਉੱਪਰ ਤੇ ਇਹਨਾਂ ਨੂੰ ਮਤਲਬ ਕੰਟੈਕਟ ਕਰਕੇ ਤੁਸੀਂ ਕਿਹਨਾਂ ਨਾਲ ਕੰਟੈਕਟ ਕੀਤਾ ਜਾਵੇ ਜੀ ਪਠਾਨਵਾਸੀ ਪੂਜਾ ਲੋਹੋਤਰਾ ਮੈਡਮ ਨੂੰ ਜੀ ਮੈਂ